ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਦਾ ਜਿਹੜਾ ਪ੍ਰਗਟ ਦਿਵਸ ਜਿਹੜਾ ਆ ਸਤਾਰਾਂ ਅਕਤੂਬਰ ਨੂੰ ਪੂਰੇ ਪੰਜਾਬ, ਪੂਰੇ ਭਾਰਤ ਵਿੱਚ ਬੜੀ ਸ਼ਰਧਾ ਨਾਲ ਜਿਹੜਾ ਮਨਾਉਣ ਜਾ ਰਹੇ ਹਨ ਅਤੇ ਉਸ ਤੋਂ ਸੋਲਾਂ ਅਕਤੂਬਰ ਨੂੰ ਵੀ ਜਿਹੜੀ ਆ ਭਗਵਾਨ ਵਾਲਮੀਕ ਮਹਾਰਾਜ ਦੀ ਸ਼ੋਭਾ ਯਾਤਰਾ ਜਿਹੜੀ ਆ ਉਹ ਸਾਡੇ ਬਹੁਤ ਸਤਿਕਾਰਯੋਗ ਬਾਬਾ ਜੀ ਪ੍ਰਗਟਨਾਥ ਜੀ, ਜਿਨ੍ਹਾਂ ਦੀ ਰਹਿਨੁਮਾਈ ਵਿੱਚ ਡੇਰਾ ਰਹੀਮਪੁਰ ਉੱਗੀ ਚਿੱਟੀ ਤੋਂ ਜਿਹੜੀ ਅੰਮ੍ਰਿਤਸਰ ਦੇ ਉੱਪਰ ਤੀਰਥ ਸਥਾਨ ਭਗਵਾਨ ਵਾਲਮੀਕ ਮਹਾਰਾਜ ਤੇ ਜਾਵੇਗੀ ਅਤੇ ਗਿਆਰਾਂ ਅਕਤੂਬਰ ਨੂੰ ਵੀ ਜਿਹੜੀ ਆ ਅਲੀ ਮੁਹੱਲਾ ਭਗਵਾਨ ਵਾਲਮੀਕ ਆਸ਼ਰਮ ਜਿਹੜਾ ਆ, ਪ੍ਰਾਚੀਨ ਆਸ਼ਰਮ ਜਿਹੜਾ ਆ, ਉੱਥੋਂ ਜਿਹੜਾ ਵਿਪਨ ਸੱਭਰਵਾਲ ਜੀ ਦੀ ਰਹਿਨੁਮਾਈ ਵਿੱਚ ਜਿਹੜੀ ਸ਼ੋਭਾ ਯਾਤਰਾ ਉਹ ਵੀ ਅੰਮ੍ਰਿਤਸਰ ਜਾਵੇਗੀ ਅਤੇ ਪੰਜ ਅਕਤੂਬਰ ਨੂੰ ਵੀ ਜਿਹੜੀ ਆ ਮਨਾਲੀ ਤੋਂ ਜਿਹੜਾ ਸ਼ੋਭਾ ਯਾਤਰਾ ਜਿਹੜੀ ਆ ਤੇਜੀ ਜਿਹੜਾ ਅਮਿਤ ਸਾਡੇ ਤੇਜੀ ਜਿਹੜਾ ਵੀਰ ਆ ਉਹ ਜਿਹੜਾ ਅੰਮ੍ਰਿਤਸਰ ਤੀਰਥ ਸਥਾਨ ਤੇ ਸ਼ੋਭਾ ਯਾਤਰਾ ਲੈ ਕੇ ਆਵੇਗਾ। ਸੋ ਪੂਰਾ ਮਹੀਨਾ ਜਿਹੜਾ ਆ ਭਗਵਾਨ ਵਾਲਮੀਕ ਮਹਾਰਾਜ ਦੀ ਜਿਹੜੀ ਪ੍ਰਗਟ ਦਿਵਸ ਜਿਹੜਾ ਆ ਬੜੇ ਸਾਰੇ ਜਿਹੜੀ ਸ਼ਰਧਾ ਲੋਕ ਜਿਹੜੇ ਮਨਾਉਣ ਜਾ ਰਹੇ ਹਨ। ਪਰ ਪੰਜਾਬ ਸਰਕਾਰ ਨੇ ਇੱਕ ਜਿਹੜਾ ਪੰਚਾਇਤੀ ਚੋਣਾਂ ਦਾ ਜਿਹੜਾ ਐਲਾਨ ਕੀਤਾ, ਪੰਦਰਾਂ ਅਕਤੂਬਰ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਆ, ਕਿਉਂਕਿ ਸੋਲਾਂ ਅਕਤੂਬਰ ਨੂੰ ਸ਼ੋਭਾ ਯਾਤਰਾ ਦੇਖੋ ਮਹਾਰਾਜ ਦੀ Jalandhar ਵਿੱਚ ਵੀ ਹੈ, ਬਾਬਾ ਪ੍ਰਗਟਨਾਥ ਜੀ ਦੀ ਸ਼ੋਭਾ ਯਾਤਰਾ ਲੈ ਕੇ ਜਾਣੀ ਹੈ ਤੇ ਪੰਦਰਾਂ ਤਰੀਕ ਨੂੰ ਜਿਹੜੀ ਇਲੈਕਸ਼ਨ ਆ ਉਹ ਬੜਾ ਗਲਤ ਟਾਈਮ ਦੇ ਉੱਪਰ ਰੱਖੀ ਗਈ ਆ। ਸੋ ਇਸ ਤੋਂ ਬਾਅਦ ਜਿਹੜਾ ਸਮੁੱਚੇ ਭਾਈਚਾਰੇ ਦੇ ਵਿੱਚ ਵਾਲਮੀਕ ਭਾਈਚਾਰੇ 'ਚ ਰਵਿਦਾਸੀਆ ਭਾਈਚਾਰੇ ਰੋਸ ਦੀ ਲਹਿਰ ਸੀ ਵੀ ਜਿਹੜੀਆਂ ਵੋਟਾਂ ਆ ਉਹ ਜਿਹੜੀ ਡੇਟ ਜਿਹੜੀ ਆ ਇਹਨਾਂ ਨੂੰ ਆਪ ਜਿਹੜੀ ਅੱਗੇ ਪਿੱਛੇ ਕਰਨੀ ਚਾਹੀਦੀ ਸੀ, ਪਰ ਇਹ ਜਿਹੜੇ ਗਲਤ ਟਾਈਮ ਤੇ ਰੱਖੀ ਆ। ਸੋ ਵਾਲਮੀਕ ਭਾਈਚਾਰੇ ਵੱਲੋਂ ਵੀ ਜਿਹੜੀ ਚਾਰ ਅਕਤੂਬਰ ਨੂੰ ਬੰਦ ਦੀ ਕਾਲ ਦਿੱਤੀ ਆ, ਅਸੀਂ ਜਿਹੜਾ ਉਹਦਾ ਸਮਰਥਨ ਵੀ ਕਰਦੇ ਹਾਂ ਅਤੇ ਪੰਜ ਚਾਰ ਅਕਤੂਬਰ ਨੂੰ ਜਿਹੜਾ ਆ ਆਪਾਂ Jalandhar ਬੰਦ ਦੀ ਕਾਲ ਜਿਹੜੀ ਆ ਉਹ ਕਰਾਂਗੇ ਅਤੇ ਸਾਰੇ ਸਾਥੀਆਂ ਦਾ ਜਿਹੜਾ ਸਾਥ ਦੇਵਾਂਗੇ। ਸੋ ਸਾਰਿਆਂ ਨੂੰ ਬੇਨਤੀ ਆ ਵੀ ਜਦੋਂ ਤੱਕ ਸਾਡੇ ਸੰਘਰਸ਼ ਦਾ ਤੁਸੀਂ ਸਾਥ ਦੇਣ ਵਾਸਤੇ ਸਾਰੇ ਸਾਥੀ ਜਿਹੜਾ ਉਹ Jalandhar ਬੰਦ ਦੀ ਕਾਲ ਵਿੱਚ ਸਾਡਾ ਸਮਰਥਨ ਕਰੋ, ਤਾਂ ਜੋ ਆਪਾਂ ਪੂਰਨ ਤੌਰ ਤੇ Jalandhar ਜਿਹੜਾ ਪੂਰਨ ਦਿਹਾਤੀ ਅਤੇ ਸਿਟੀ ਜਿਹੜਾ ਹੈ ਪੂਰਨ ਤੌਰ ਤੇ ਜਿਹੜਾ ਬੰਦ ਕਰ ਸਕੀਏ। ਸੋ ਸਾਰਿਆਂ ਨੂੰ ਇੰਨੀ ਬੇਨਤੀ ਕਰਦਾ ਹੋਇਆ ਸਾਰਿਆਂ ਨੂੰ ਜੈ ਗੁਰਦੇਵ, ਜੈ ਭੀਮ, ਜੈ ਵਾਲਮੀਕੀ।